ਦੇਖੋ, ਸਰਕਾਰਾਂ ਦੀਆਂ ਬਹੁਤ ਸਾਰੀਆਂ ਚਾਲਾਂ ਹੁੰਦੀਆਂ, ਸਰਕਾਰਾਂ ਕੋਲੇ ਬਹੁਤ ਤਕੜਾ ਸਿਸਟਮ ਹੁੰਦਾ। ਇਹਨਾਂ ਦਾ ਸਿਸਟਮ ਜਿਹੜਾ ਪੁਲਿਸ ਪ੍ਰਸ਼ਾਸਨ ਜਾਂ ਇਹਨਾਂ ਦੀਆਂ ਏਜੰਸੀਆਂ ਜਿਹੜੀਆਂ ਜਿਹੜੀਆਂ ਦਿਸਦੀਆਂ ਨਹੀਂ, ਉਹ ਕੰਮ ਕਰਦੀਆਂ ਜਿਹੜੀਆਂ, ਉਹ ਕੋਈ ਵੀ ਲਹਿਰ ਜਦੋਂ ਸਰਕਾਰ ਦੇ ਜ਼ੁਲਮਾਂ ਦੇ ਖਿਲਾਫ ਉੱਠਦੀ ਆ ਤੇ ਉਹਨੂੰ ਤੋੜਨ ਵਾਸਤੇ ਸਰਕਾਰ ਆਪਣੇ ਸਿਸਟਮ ਨੂੰ ਵਰਤਦੀ ਆ। ਉਸੇ ਸਿਸਟਮ ਦੇ ਵਿੱਚ ਇਹਨਾਂ ਨੇ ਆਪਣਾ ਪੁਲਿਸ ਪ੍ਰਸ਼ਾਸਨ ਜਿਹੜਾ ਜਿਹੜਾ ਕਿ ਬਹੁਤ ਬਦਨਾਮ ਹੋ ਚੁੱਕਾ ਪੰਜਾਬ ਦੇ ਵਿੱਚ। ਕਿਸੇ ਨੂੰ ਵੀ ਜੇ ਸਰਕਾਰ ਦੇ ਖਿਲਾਫ ਬੋਲਣ ਵਾਲੇ ਨੂੰ ਜੇ ਉਹਨੂੰ ਉਹਦੀ ਜ਼ਬਾਨ ਬੰਦ ਕਰਨੀ ਹੋਵੇ ਤੇ ਉਹਦੇ ਤੇ ਕਈ ਤਰ੍ਹਾਂ ਦੇ ਪਰਚੇ ਜਿਹੜੇ ਆ ਇਹ ਪੰਜਾਬ ਦੀ ਪੁਲਿਸ ਪਾਉਣ ਦੇ ਵਿੱਚ ਬੜੀ ਮਾਹਰ ਆ, ਕਿਉਂਕਿ ਸਾਡੇ ਇਤਿਹਾਸ ਸਾਡਾ ਦੱਸਦਾ ਕਿ ਸਾਡੇ ਨੌਜਵਾਨਾਂ ਨੂੰ ਝੂਠੇ ਪੁਲਿਸ ਮੁਕਾਬਲੇ ਬਣਾ ਬਣਾ ਕੇ ਮਾਰਤੇ, ਅੱਜ ਤੱਕ ਕੋਈ ਇਨਸਾਫ ਨਹੀਂ। ਤੇ ਇਹ ਹਰਪ੍ਰੀਤ ਸਿੰਘ ਨੂੰ ਵੀ ਅੱਜ ਦੇ ਇਸ ਮਾਰਚ ਵਿੱਚ ਪਰਿਵਾਰ ਨੂੰ ਆਉਣ ਤੋਂ ਰੋਕਣ ਦੇ ਲਈ ਇਹ ਸਾਰੀ ਕਾਰਵਾਈ ਸਰਕਾਰ ਦੀ ਹੈ। ਪਰ ਮੈਂ ਇੱਕ ਗੱਲ ਦੱਸ ਦੇਵਾਂ ਕਿ ਲੋਕ ਸੜਕਾਂ ਤੇ ਕਦੋਂ ਉਤਰਦੇ ਆ? ਜਦੋਂ ਸਾਨੂੰ ਇਨਸਾਫ ਦੀ ਉਮੀਦ ਬੰਦ ਹੋ ਜਾਂਦੀ ਆ। ਪਹਿਲੇ ਨੰਬਰ ਤੇ ਸਾਨੂੰ ਉਮੀਦ ਹੁੰਦੀ ਆ ਸਾਡੇ ਚੁਣੇ ਹੋਏ ਨੁਮਾਇੰਦਿਆਂ ਵੱਲੋਂ। ਉਹ ਨੁਮਾਇੰਦੇ ਸਾਡੇ ਏਡੇ ਢੀਠ ਹੋ ਚੁੱਕੇ ਬਾਨਵੇਂ ਦੇ ਬਾਨਵੇਂ ਕਿ ਪੰਜਾਬ ਦੇ ਹੱਕਾਂ ਦੀ ਗੱਲ ਹੋਵੇ, ਭਾਵੇਂ ਕਿਸਾਨੀ ਬਾਰਡਰ ਦੀ ਗੱਲ ਹੋਵੇ, ਸ਼ੰਭੂ ਬਾਰਡਰ ਦੀ ਗੱਲ ਹੋਵੇ ਜਾਂ ਪੰਥਕ ਮੁੱਦਿਆਂ ਦੀ ਗੱਲ ਹੋਵੇ, ਪੰਜਾਬ 'ਚ ਲਾਅ ਐਂਡ ਆਰਡਰ ਦੀ ਗੱਲ ਹੋਵੇ, ਪੰਜਾਬ 'ਚ ਨਸ਼ੇ ਦੀ ਗੱਲ ਹੋਵੇ, ਤੇ ਬਾਨਵੇਂ ਐਮਐਲਏ ਦੀ ਜ਼ਬਾਨ ਬੰਦ ਪਈ ਆ। ਪਰ ਜੇਕਰ ਕੇਜਰੀਵਾਲ ਜੇ ਦਸ ਦਿਨ ਵਾਸਤੇ ਜੇਲ੍ਹ ਜਾਂਦਾ ਤੇ ਇਹ ਦਿੱਲੀ ਜਾ ਕੇ ਟੈਂ ਟੈਂ ਕਰਨ ਲੱਗ ਜਾਂਦੇ ਆ। ਦੂਜੀ ਸਾਡੀ ਉਮੀਦ ਹੁੰਦੀ ਆ ਪੁਲਿਸ ਪ੍ਰਸ਼ਾਸਨ ਤੇ, ਉਹ ਤਾਂ ਪਹਿਲਾਂ ਹੀ ਸਰਕਾਰ ਦੀ ਕਠਪੁਤਲੀ ਬਣ ਚੁੱਕੀ ਹੁੰਦੀ ਆ। ਜਿਹਦੀ ਸਰਕਾਰ ਆਉਂਦੀ ਉਹਦੇ ਬਾਹਰ 'ਚ ਜਾ ਕੇ ਬਹਿ ਜਾਂਦੇ, ਜਿਵੇਂ ਗਮਲੇ ਰੱਖੇ ਹੁੰਦੇ ਆ। ਜੇ ਕੈਪਟਨ ਦੀ ਆਈ ਤੇ ਉਹਦੀ, ਜੇ ਅਕਾਲੀਆਂ ਦੀ ਆਈ ਤੇ ਉਹਦੇ ਇਸ਼ਾਰਿਆਂ ਤੇ ਨੱਚਣ ਲੱਗ ਗਏ। ਤੇ ਅੱਜ ਇਸ ਇਸ ਮਸ਼ਕਰੇ ਭਗਵੰਤ ਮਾਨ, ਜਿਹਦਾ ਨਾ ਕੋਈ ਕਿਰਦਾਰ ਆ ਨਾ ਅਖਲਾਕ ਆ ਆਪਦਾ, ਜੇ ਇਹਦਾ ਬੈਕਗ੍ਰਾਉਂਡ ਫਰੋਲੀਏ ਤੇ ਕੁਛ ਵੀ ਨਹੀਂ ਇਹਦੇ ਪੱਲੇ, ਤੇ ਅੱਜ ਉਹਦੇ ਇਸ਼ਾਰਿਆਂ ਤੇ ਨੱਚਦੀ ਆ। ਇੱਥੋਂ ਵੀ ਸਾਨੂੰ ਉਮੀਦ ਖਤਮ ਹੋ ਗਈ। ਤੇ ਤੀਜੀ ਸਾਡੀ ਉਮੀਦ ਹੁੰਦੀ ਆ ਅਦਾਲਤਾਂ ਦੇ, ਕੀ ਅਦਾਲਤਾਂ ਨੂੰ ਨਹੀਂ ਦੀਂਦਾ ਕਿ ਚਾਰ ਲੱਖ ਵੋਟਾਂ ਦੇ ਨਾਲ ਜਿਤਾਇਆ ਭਾਈ ਅੰਮ੍ਰਿਤਪਾਲ ਸਿੰਘ ਨੂੰ? ਕੀ ਅਦਾਲਤਾਂ ਨੂੰ ਨਹੀਂ ਦੀਂਦਾ ਕਿ ਹਵਾਰੇ ਉਹਨਾਂ ਦੀ ਸਜ਼ਾ ਖਤਮ ਹੋ ਚੁੱਕੀ ਆ? ਤੀਹ ਤੀਹ ਸਾਲ ਹੋ ਗਏ ਆ ਉਹਨਾਂ ਨੂੰ ਜੇਲ੍ਹਾਂ 'ਚ ਬੈਠਿਆਂ। ਜੇ ਇਹ ਤਿੰਨੇ ਅਦਾਲਤਾਂ ਬੰਦ ਹੋ ਗਈਆਂ, ਚੌਥੀ ਅਦਾਲਤ ਹੁੰਦੀ ਲੋਕਾਂ ਦੀ ਕਚਹਿਰੀ, ਤੇ ਫਿਰ ਲੋਕਾਂ ਦੀ ਕਚਹਿਰੀ ਦੇ ਸਾਨੂੰ ਕੇਸ ਰੱਖਣ ਵਾਸਤੇ ਅੱਜ ਇਹ ਮਾਰਚ ਸਾਨੂੰ ਕੱਢਣਾ ਪਿਆ। ਅਸੀਂ ਲੋਕਾਂ ਨੂੰ ਨਾਲ ਲੈ ਕੇ ਭਗਵੰਤ ਮਾਨ ਤੇ ਦਿੱਲੀ ਦੀ ਸਰਕਾਰ ਦੇ ਖਿਲਾਫ ਇਹ ਸੰਘਰਸ਼ ਲੜਾਂਗੇ।
ਕਿੱਥੋਂ ਕਿੱਥੋਂ ਚੱਲਿਆ ਮਾਰਚ ਜੀ ਇਹ?
ਇਹ ਮਾਲਾ ਕਲਾਂ ਦੀ ਧਰਤੀ ਤੋਂ ਚੱਲਿਆ, ਦਾਣਾ ਮੰਡੀ ਤੋਂ ਲੰਗਿਆਣਾ, ਬਾਘਾ ਪੁਰਾਣਾ, ਨੱਥੋਕੇ, ਮਾਣੂਕੇ ਹੁੰਦਾ ਹੋਇਆ ਦੀਨਾ ਕਾਂਗੜ ਸਾਹਿਬ ਦੀ ਧਰਤੀ ਦੇ ਸਮਾਪਤੀ ਕਰਨੀ ਹੈ।
ਭਾਈ ਅੰਮ੍ਰਿਤਪਾਲ ਦੇ ਪਰਿਵਾਰ ਚੋਂ ਕਿਹਨੇ ਕਿਹਨੇ ਪਹੁੰਚਣਾ ਸੀਗਾ ਜੀ?
ਉਹਨਾਂ ਦੇ ਫਾਦਰ ਸਾਹਿਬ ਨੇ ਪਹੁੰਚਣਾ ਪਹੁੰਚਣਾ ਸੀਗਾ, ਉਹਨਾਂ ਦੇ ਬ੍ਰਦਰ ਨੇ ਵੀ ਪਹੁੰਚਣਾ ਸੀਗਾ। ਜਿਹੜੀ ਸਾਡੇ ਕੋਲ ਰਿਪੋਰਟ ਸੀ ਵੀ ਦੋਨਾਂ ਚੋਂ ਇੱਕ ਜਣਾ, ਕਿਉਂਕਿ ਅੱਜ ਭਾਈ ਲਾਭ ਸਿੰਘ ਦੀ ਬਰਸੀ ਆ ਪੰਜਵੜ ਦੇ ਵਿੱਚ, ਪਰਿਵਾਰ ਨੇ ਉਧਰ ਵੀ ਜਾਣਾ ਸੀ ਤੇ ਇੱਕ ਪਰਿਵਾਰ ਦੇ ਮੈਂਬਰ ਨੇ ਇੱਥੇ ਆਉਣਾ ਸੀ ਅੱਜ ਸਾਡੇ 'ਚ। ਪਰ ਸਰਕਾਰ ਦੀ ਜਿਹੜੀ ਸੌੜੀ ਸੋਚ ਆ, ਉਹਦੇ ਕਾਰਨ ਉਹ ਪਰਿਵਾਰ ਨੂੰ ਉੱਥੇ ਉਲਝਾ ਕੇ ਇਹ ਮਾਰਚ ਨੂੰ ਖਤਮ ਕਰਨਾ ਚਾਹੁੰਦੇ ਸੀ। ਤੁਸੀਂ ਦੇਖੋ ਕਿੰਨੀ ਪੁਲਿਸ ਇਹਨਾਂ ਨਾਲ ਲੜਾਈ ਹੋਈ ਆ, ਕਿ ਇੱਥੇ ਕੋਈ ਬਹੁਤ ਵੱਡਾ ਕੋਈ ਦੇਸ਼ ਧਰੋਹੀ ਬੰਦਾ ਆ ਰਿਹਾ ਜਿਹਦੇ ਕਰਕੇ ਏਡੀ ਵੱਡੀ ਪੁਲਿਸ ਲਾਤੀ। ਕਦੇ ਚਿੱਟੇ ਵਾਲਿਆਂ ਤੇ ਤਾਂ ਲਾਉਂਦੇ ਨਹੀਂ ਇਹ, ਆ ਜਗ੍ਹਾ ਜਗ੍ਹਾ ਤੇ ਕਤਲ ਹੋ ਰਹੇ ਆ, ਉੱਥੇ ਪੁਲਿਸ ਨਹੀਂ ਲਾਉਂਦੇ। ਸ਼ਰੇਆਮ ਲੋਕਾਂ ਦੇ ਨਾਲ ਧੱਕਾ ਹੋ ਰਿਹਾ, ਉੱਥੇ ਪੁਲਿਸ ਨਹੀਂ ਲਾਉਂਦੇ। ਪਰ ਇਹ ਸਮਝ ਨਹੀਂ ਆਉਂਦੀ ਕਿ ਸਰਕਾਰ ਇਸ ਤਰ੍ਹਾਂ ਦੀ ਪੁਲਿਸ ਲਾ ਕੇ ਕੀ ਸਾਡੀ ਆਵਾਜ਼ ਨੂੰ ਬੰਦ ਕਰ ਲੂਗੀ? ਮੈਨੂੰ ਲੱਗਦਾ ਭਗਵੰਤ ਮਾਨ ਦਾ ਇਹ ਸੁਪਨਾ ਹੈ, ਪਰ ਇਹ ਸੁਪਨਾ ਕਦੇ ਪੂਰਾ ਨਹੀਂ ਹੋਣਾ। ਆਵਾਜ਼ ਜਿਹੜੀ ਆ ਨਾ ਪਹਿਲਾਂ ਬੰਦ ਹੋਈ, ਨਾ ਅੱਗੇ ਬੰਦ ਹੋਣੀ ਹੈ।
Subscribe to One India channel and never miss an update.